ਕਿਸਾਨ ਜਿਹੜਾ ਹੈਗਾ ਸਾਡੇ ਖਿਲਾਫ ਆ ਜਾਂ ਕਿਸਾਨ ਸਾਡਾ ਵਿਰੋਧੀ ਆ, ਨਹੀਂ। ਇਹ ਤਾਂ ਜਿੰਨਾ ਵਿਰੋਧ ਕਰਨਗੇ ਨਾ ਜਥੇਬੰਦੀਆਂ ਵਾਲੇ, ਸਾਨੂੰ ਅੱਗੇ ਅੱਗੇ ਲਾਭ ਹੋਣਾ।
ਬੜੇ ਖੁਸ਼ ਹੋ ਰਹੇ ਆ ਆਗੂ, ਉਹ ਕਹਿੰਦੇ ਨੇ ਵੀ ਸਾਡਾ ਕਰਕੇ ਦੇਖ ਲਓ ਵੀ ਵੋਟ ਸੀਟ ਵੀ ਨਹੀਂ ਆਈ ਇੱਕ ਵੀ।
ਉਹਨਾਂ ਨੂੰ ਮੈਂ ਕੀ ਕਹਿ ਸਕਦਾ, ਪਰ ਉਹਨਾਂ ਦੀ ਅਕਲ ਉਹਨਾਂ ਨੂੰ ਮੁਬਾਰਕ। ਵੋਟਾਂ ਦੋ ਚਾਰ ਬੰਦਿਆਂ ਦੇ ਰੁਕਣ ਨਾਲ ਨਹੀਂ ਕੁਛ ਹੁੰਦੀਆਂ। ਦੋ ਚਾਰ ਲੀਡਰ ਪਾਰਟੀ ਛੱਡ ਜਾਣ ਤਾਂ ਵੀ ਨਹੀਂ ਖਰਾਬ ਹੁੰਦੀਆਂ। ਦੋ ਚਾਰ ਲੀਡਰ ਖਰਾਬੀ ਕਰਨ ਲੱਗ ਜਾਣ ਇਹ ਕਿਸਾਨ ਜਥੇਬੰਦੀਆਂ ਦੇ, ਇਹਦੇ ਨਾਲ ਵੀ ਖਰਾਬ ਨਹੀਂ ਹੁੰਦੀਆਂ। ਵੋਟ ਪੈਂਦੀ ਹੈ ਪਬਲਿਕ ਪਰਸੈਪਸ਼ਨ ਤੇ।
ਤੇ ਕਹਿੰਦੇ ਦੁਬਾਰੇ ਧਰਨਾ ਲਾਉਣ ਨੂੰ ਤਿਆਰ ਆ ਅਸੀਂ, ਤਕੜੇ ਹੋ ਗਏ।
ਪੰਜਾਬ ਉਹ ਲਾਉਣ ਭਾਈ ਉਹਨਾਂ ਦਾ ਧਰਨਾ, ਉਹਨਾਂ ਨੂੰ ਮੁਬਾਰਕ। ਉਹ ਭਗਵੰਤ ਮਾਨ ਦੀ ਜਾਨ ਖਾਣਗੇ ਹੁਣ। ਇਹ ਤਾਂ ਸਪਾਂਸਰਡ ਬਾਈ ਭਗਵੰਤ ਮਾਨ ਸੀ ਇਹ ਜਿਹੜਾ ਸੀਗਾ ਸਾਡੇ ਖਿਲਾਫ। ਲੀਗਲ ਗਾਰੰਟੀ ਕਿਸੇ ਨੂੰ ਨਹੀਂ ਮਿਲਣੀ, ਲੀਗਲ ਗਾਰੰਟੀ ਦੀਆਂ ਗੱਲਾਂ ਨੇ। ਭਗਵੰਤ ਮਾਨ ਦੇ ਦੇ ਗਾਰੰਟੀ। ਉਹ ਚੌਦਾਂ ਚੌਦਾਂ ਫਸਲਾਂ ਦੀ ਹਰਿਆਣਾ 'ਚ ਅਸੀਂ ਦੇ ਰੱਖੀ ਹੈ, ਤੇ ਇੱਥੇ ਸਾਡੀ ਸਰਕਾਰ ਲਿਆਉਣ, ਇੱਥੇ ਵੀ ਦੇ ਦਿਆਂਗੇ, ਇੱਥੇ ਤੀਹ ਫਸਲਾਂ ਦੀ ਦੇ ਦਿਆਂਗੇ। ਬੰਦੀ ਸਿੰਘ ਜਿਹੜੇ ਨੇ ਕੋਈ ਮਾਲਾ ਫੇਰਦੇ ਗਏ ਨੇ, ਬੰਦੇ ਹੀ ਮਾਰੇ ਨੇ ਨਾ, ਤੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲੈਣਗੇ, ਉਹਨਾਂ ਨੂੰ ਛੱਡ ਦੇਣਾ ਚਾਹੀਦਾ।
ਤੁਸੀਂ ਵੀ ਹੱਕ 'ਚ ਹੋਏ।
ਜਾਤੀ, ਧਰਮ ਜਾਂ ਵਰਗ ਦੇ ਨਾਂ ਤੇ ਨਹੀਂ ਹੋਣਾ ਚਾਹੀਦਾ। ਜੋ ਸੰਵਿਧਾਨ ਕਹਿੰਦਾ, ਜੋ ਕਾਨੂੰਨ ਕਹਿੰਦਾ, ਕਾਨੂੰਨ ਸੰਮਤ ਗੱਲ ਹੋਣੀ ਚਾਹੀਦੀ ਹੈ। ਇਹ ਸਾਡਾ ਜਿਹੜਾ ਇਹ ਮਸਲਾ ਨਾ, ਇਹ ਕਿਸਾਨ ਜਥੇਬੰਦੀਆਂ ਦਾ, ਕਿਸਾਨ ਜਥੇਬੰਦੀਆਂ ਦਾ ਸਮਝ ਲਓ ਕਿ ਮੈਂ ਬੀਜੇਪੀ ਦੇ ਕਿਸਾਨ ਮੋਰਚਾ ਦਾ ਆਲ ਇੰਡੀਆ ਜਨਰਲ ਸੈਕਟਰੀ ਰਿਹਾ ਔਰ ਮੈਂ ਰਾਸ਼ਟਰੀ ਪ੍ਰਭਾਰੀ ਵੀ ਰਿਹਾ ਉਹਦਾ। ਸਾਡੇ ਨਾਲ ਵੀ ਦੋ ਲੱਖ ਚਾਰ ਲੱਖ ਕਿਸਾਨ ਜੁੜੇ ਹੋਣਗੇ, ਜ਼ਿਆਦਾ ਵੀ ਹੋਣਗੇ, ਘੱਟ ਹੋਣਗੇ, ਕੋਈ ਡਿਸਪਿਊਟ ਨਹੀਂ ਹੈ। ਪਰ ਉਹਦਾ ਇਹ ਮਤਲਬ ਨਹੀਂ ਕਿ ਪੂਰੇ ਦੇਸ਼ ਦੇ ਕਿਸਾਨਾਂ ਨੂੰ ਅਸੀਂ ਰਿਪਰੈਜ਼ੈਂਟ ਕਰ ਰਹੇ ਹਾਂ। ਉਹ ਇੱਕ ਜਥੇਬੰਦੀ ਆ, ਉਹ ਸਾਡੀ ਵਿਚਾਰਧਾਰਾ ਨਾਲ ਜੁੜੇ ਹੋਏ ਸੀ, ਉਹੀ ਸੀ। ਅਤੇ ਜਿਹੜਾ ਇਹ ਕਹਿੰਦੇ ਆ ਨਾ ਵੀ ਕਿਸਾਨ ਜਿਹੜਾ ਹੈਗਾ ਸਾਡੇ ਖਿਲਾਫ ਆ ਜਾਂ ਕਿਸਾਨ ਸਾਡਾ ਵਿਰੋਧੀ ਆ, ਨਹੀਂ। ਇਹ ਤਾਂ ਜਿੰਨਾ ਵਿਰੋਧ ਕਰਨਗੇ ਨਾ ਜਥੇਬੰਦੀਆਂ ਵਾਲੇ, ਸਾਨੂੰ ਅੱਗੇ ਅੱਗੇ ਲਾਭ ਹੋਣਾ ਔਰ ਇੱਕ ਸਮਾਂ ਐਸਾ ਹੋਣਾ।
ਪਰ ਉਹ ਬੜੇ ਖੁਸ਼ ਹੋ ਰਹੇ ਆ ਆਗੂ, ਉਹ ਕਹਿੰਦੇ ਨੇ ਵੀ ਸਾਡਾ ਕਰਕੇ ਦੇਖ ਲਓ ਵੀ ਵੋਟ ਸੀਟ ਵੀ ਨਹੀਂ ਆਈ ਇੱਕ ਵੀ।
ਉਹਨਾਂ ਨੂੰ ਮੈਂ ਕੀ ਕਹਿ ਸਕਦਾ, ਪਰ ਉਹਨਾਂ ਦੀ ਅਕਲ ਉਹਨਾਂ ਨੂੰ ਮੁਬਾਰਕ, ਠੀਕ ਹੈ। ਇਹ ਤਾਂ ਸਭ ਤੋਂ ਬੜੀ ਗੱਲ ਇਹ ਹੈ ਕਿ ਉਹ ਜਿਹੜੇ ਅਧਿਕਾਰੀ ਨੇ, ਉਹਨਾਂ ਦੇ ਜਥੇਬੰਦੀਆਂ ਦੇ ਆਗੂ ਨੇ, ਉਹ ਸਾਡੇ ਵੀ ਮਿੱਤਰ ਨੇ, ਐਸੀ ਕੋਈ ਗੱਲ ਨਹੀਂ ਹੈ, ਕੋਈ ਦੁਸ਼ਮਣ ਨਹੀਂ ਹੈਗੇ ਅਸੀਂ। ਉਹਨਾਂ ਨੇ ਆਪਦੇ ਸਵਾਰਥ ਸਾਧਣ ਦੇ ਲਈ, ਆਪਦੇ ਹਿੱਤ ਸਾਧਣ ਦੇ ਲਈ ਕਿਸਾਨ ਜਿਹੇ ਪਵਿੱਤਰ ਨਾਮ ਨੂੰ ਬਦਨਾਮ ਕਰਦੇ ਆ, ਹੋਰ ਕੁਛ ਨਹੀਂ ਹੈ। ਕਿਸਾਨ ਅਨੁਸ਼ਾਸਨ 'ਚ ਰਹਿੰਦਾ, ਕਿਸਾਨ ਆਪਣੇ ਖੇਤ 'ਚ ਕੰਮ ਕਰਦਾ ਅਤੇ ਕਿਸਾਨ ਨੂੰ ਆਪਣੇ ਕੰਮ 'ਚੋਂ ਟਾਈਮ ਨਹੀਂ ਮਿਲਦਾ। ਇਸ ਕਰਕੇ ਮੈਂ ਇਹ ਸਮਝਦਾ ਕਿ ਇਹ ਜਿਹੜੀ ਗੱਲਾਂ 'ਚ ਹੋ ਰਹੀਆਂ ਨੇ, ਇਹਦੇ 'ਚ ਸਾਡਾ ਫਾਇਦਾ ਹੋਊਗਾ। ਇਹ ਨਹੀਂ ਸਾਨੂੰ ਰੋਕ ਸਕਦੇ।
ਨਾ, ਸਾਡੀਆਂ ਵੋਟ ਪਰਸੈਂਟੇਜ ਹੁਣ ਵੀ ਵਧੀਆ, ਵੋਟਾਂ ਪਈਆਂ ਨੇ। ਨਾਲੇ ਵੋਟਾਂ ਦੋ ਚਾਰ ਬੰਦਿਆਂ ਦੇ ਰੁਕਣ ਨਾਲ ਨਹੀਂ ਕੁਛ ਹੁੰਦੀਆਂ। ਦੋ ਚਾਰ ਲੀਡਰ ਪਾਰਟੀ ਛੱਡ ਜਾਣ ਤਾਂ ਵੀ ਨਹੀਂ ਖਰਾਬ ਹੁੰਦੀਆਂ। ਦੋ ਚਾਰ ਲੀਡਰ ਖਰਾਬੀ ਕਰਨ ਲੱਗ ਜਾਣ ਇਹ ਕਿਸਾਨ ਜਥੇਬੰਦੀਆਂ ਦੇ, ਇਹਦੇ ਨਾਲ ਵੀ ਖਰਾਬ ਨਹੀਂ ਹੁੰਦੀਆਂ। ਵੋਟ ਪੈਂਦੀ ਹੈ ਪਬਲਿਕ ਪਰਸੈਪਸ਼ਨ ਤੇ। ਹੁਣ ਜਦੋਂ ਜੈ ਪ੍ਰਕਾਸ਼ ਨਾਰਾਇਣ ਨੇ ਕਿਹਾ, ਆਚਾਰੀਆ ਕ੍ਰਿਪਲਾਨੀ ਨੇ ਕਿਹਾ, ਸਿੰਘਾਸਨ ਖਾਲੀ ਕਰੋ ਜਨਤਾ ਆਈ ਹੈ, ਠੀਕ ਹੈ, ਉਸ ਵੇਲੇ ਕੋਈ ਕਿਸੇ ਨੂੰ ਜਾਣਦਾ ਸੀ ਜਿਨ੍ਹਾਂ ਨੂੰ ਖੜ੍ਹੇ ਕੀਤਾ ਸੀ? ਜਿਹੜੇ ਖੜ੍ਹੇ ਹੋ ਗਏ ਉਹੀ ਜਿੱਤ ਗਏ। ਆਮ ਆਦਮੀ ਪਾਰਟੀ ਦਾ ਪਬਲਿਕ ਪਰਸੈਪਸ਼ਨ ਉਹਨਾਂ ਦੇ ਹੱਕ 'ਚ ਹੋ ਗਈ ਤੇ ਉਹ ਜਿੱਤ ਗਏ। ਤੇ ਇਸੇ ਤਰ੍ਹਾਂ ਹੀ ਜਦੋਂ BJP ਦੀ ਸਰਕਾਰ ਆਉਣੀ ਆ, ਉਹ ਵੀ ਇੱਦਾਂ ਹੀ ਆਉਣੀ ਹੈ ਪੰਜਾਬ 'ਚ, ਇਹਨਾਂ ਦੇ ਰੋਕਿਆਂ ਨਹੀਂ ਰੁਕਣੀ। ਔਰ ਇਹ ਗੁੰਡਾਗਰਦੀਆਂ ਜਿਹੜੀਆਂ ਨੇ, ਤੁਹਾਨੂੰ ਪਤਾ ਇਹ ਜਿਹੜਾ ਅੰਦੋਲਨ ਕਰਦੇ ਆ, ਇਹਦੇ ਨਾਲ ਪੰਜਾਬ 'ਚੋਂ ਦਸ ਹਜ਼ਾਰ ਕਰੋੜ ਦੀ ਇਨਵੈਸਟਮੈਂਟ ਜਾ ਚੁੱਕੀ ਹੈ। ਔਰ ਇੱਥੇ ਰੁਜ਼ਗਾਰ ਨਵੇਂ ਕਿਸ ਤਰ੍ਹਾਂ ਮਿਲਣਗੇ ਪੰਜਾਬ?
ਇਹ ਤਾਂ ਕਹਿੰਦੇ ਦੁਬਾਰੇ ਧਰਨਾ ਲਾਉਣ ਨੂੰ ਤਿਆਰ ਆ ਅਸੀਂ, ਤਕੜੇ ਹੋ ਗਏ।
ਉਹ ਲਾਉਣ ਭਾਈ ਉਹਨਾਂ ਦਾ ਧਰਨਾ, ਉਹਨਾਂ ਨੂੰ ਮੁਬਾਰਕ, ਉਹ ਭਗਵੰਤ ਮਾਨ ਦੀ ਜਾਨ ਖਾਣਗੇ ਹੁਣ। ਇਹ ਤਾਂ ਸਪਾਂਸਰਡ ਬਾਈ ਭਗਵੰਤ ਮਾਨ ਸੀ ਇਹ ਜਿਹੜਾ ਸੀਗਾ ਸਾਡੇ ਖਿਲਾਫ। ਪੈਸਾ ਵੀ ਦਿੰਦੇ ਨੇ ਉਹ, ਮਦਦ ਵੀ ਕਰਦੇ ਨੇ ਉਹਨਾਂ ਦੀ।
ਪਰ ਐਮਐਸਪੀ ਤਾਂ ਤੁਸੀਂ ਉਹ ਦੇਣੀ ਹੈ ਜੀ।
ਉਹ ਐਮਐਸਪੀ ਦਿੱਤੀ ਹੋਈ ਆ, ਹੋਰ ਕਿਹੜੀ ਐਮਐਸਪੀ ਭਾਲ ਭਾਲਦੇ ਹੋ ਤੁਸੀਂ?
ਉਹ ਕਹਿੰਦੇ ਮੁੱਕਰ ਗਈ ਹੈ ਸਰਕਾਰ ਫੇਰ।
ਦੇ ਨਹੀਂ ਦਿੱਤੀ, ਚੱਲ ਨਹੀਂ ਰਹੀ।
ਇਹ ਲੀਗਲ ਗਰੰਟੀ ਦੀ ਜਿਹੜੀ ਗੱਲ ਹੈ।
ਲੀਗਲ ਗਾਰੰਟੀ ਕਿਸੇ ਨੂੰ ਨਹੀਂ ਮਿਲਣੀ, ਲੀਗਲ ਗਾਰੰਟੀ ਦੀਆਂ ਗੱਲਾਂ ਨੇ। ਉਹਨਾਂ ਦੇ ਕਹੇ ਤੋਂ ਜ਼ਬਰਦਸਤੀ ਕਾਨੂੰਨ ਬਣੇ ਬਣਦੇ ਹੁੰਦੇ ਆ ਕੋਈ। ਭਗਵੰਤ ਮਾਨ ਦੇ ਦੇ ਗਾਰੰਟੀ, ਉਹ ਚੌਦਾਂ ਚੌਦਾਂ ਫਸਲਾਂ ਦੀ ਹਰਿਆਣਾ 'ਚ ਅਸੀਂ ਦੇ ਰੱਖੀ ਆ, ਤੇ ਇੱਥੇ ਸਾਡੀ ਸਰਕਾਰ ਲਿਆਉਣ, ਇੱਥੇ ਵੀ ਦੇ ਦਿਆਂਗੇ, ਇੱਥੇ ਤੀਹ ਫਸਲਾਂ ਦੀ ਦੇ ਦਿਆਂਗੇ।
ਗਰੇਵਾਲ ਸਾਹਿਬ, ਇੱਕ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੈ। ਅਮਿਤ ਸ਼ਾਹ ਜੀ ਅਕਸਰ ਇਹ ਕਹਿੰਦੇ ਨਜ਼ਰ ਆਏ ਕੈਂਪੇਨਿੰਗ ਵੇਲੇ ਵੀ ਵੀ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ, ਪਰ ਹੁਣ ਰਵਨੀਤ ਬਿੱਟੂ ਮੰਤਰੀ ਬਣੇ ਨੇ, ਉਹ ਕਹਿ ਰਹੇ ਨੇ ਕਿ ਯਾਰ ਮੈਨੂੰ ਹੁਣ ਕੋਈ ਇਤਰਾਜ਼ ਨਹੀਂ, ਜੇ ਰਿਹਾ ਜਿਹੜੇ ਸਜ਼ਾ ਪੂਰੀ ਕਰ ਚੁੱਕੇ ਅਸੀਂ ਰਿਹਾ ਕਰਨ ਲਈ ਤਿਆਰ ਹੈ। ਕਈ ਲੋਕ ਇਹ ਕਹਿ ਰਹੇ ਨੇ ਵੀ ਯੂ ਟਰਨ ਕਿਉਂ ਲੈਣਾ ਪੈ ਗਿਆ, ਕੀ ਇਹਦੇ ਪਿੱਛੇ ਕਾਰਨ ਹੈ?
ਬਿੱਟੂ ਸਾਹਿਬ ਕੇਂਦਰ 'ਚ ਮੰਤਰੀ ਨੇ, ਅਮਿਤ ਸ਼ਾਹ ਜੀ ਦੇ ਮਿੱਤਰ ਨੇ, ਮੈਂ ਉਹਦੇ 'ਤੇ ਕੋਈ ਕਮੈਂਟਸ ਨਹੀਂ ਕਰਨੇ। ਪਹਿਲੀ ਗੱਲ ਤਾਂ ਇਹ ਆ, ਕਰਾਉਣ ਜੋ ਜੋ ਕਰਾ ਸਕਦੇ ਆ, ਪਰ ਮੈਂ ਇਹ ਬੰਦੀ ਸਿੰਘ ਜਿਹੜੇ ਨੇ ਕੋਈ ਮਾਲਾ ਫੇਰਦੇ ਗਏ ਨੇ, ਬੰਦੇ ਹੀ ਮਾਰੇ ਨੇ ਨਾ, ਤੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲੈਣਗੇ, ਉਹਨਾਂ ਨੂੰ ਛੱਡ ਦੇਣਾ ਚਾਹੀਦਾ।
ਤੁਸੀਂ ਵੀ ਹੱਕ 'ਚ ਹੋ ਇਸ?
ਜਾਤੀ, ਧਰਮ ਜਾਂ ਵਰਗ ਦੇ ਨਾਂ 'ਤੇ ਨਹੀਂ ਹੋਣਾ ਚਾਹੀਦਾ। ਜੋ ਸੰਵਿਧਾਨ ਕਹਿੰਦਾ, ਜੋ ਕਾਨੂੰਨ ਕਹਿੰਦਾ, ਕਾਨੂੰਨ ਸੰਮਤ ਗੱਲ ਹੋਣੀ ਚਾਹੀਦੀ ਹੈ। ਕਿਸੇ ਨੂੰ ਇਹ ਸਿੱਖ ਆ ਇਹਨੂੰ ਛੱਡ ਦਿਓ, ਆਹ ਹਿੰਦੂ ਆ ਇਹਨੂੰ ਛੱਡ ਦਿਓ, ਕਿਉਂ ਛੱਡ ਦਿਓ? ਇਹ ਗਲਤ ਪਰੰਪਰਾਵਾਂ ਪਾਉਣੀਆਂ ਨੇ। ਮੈਂ ਇਹਨਾਂ ਚੀਜ਼ਾਂ ਦੇ ਹੱਕ 'ਚ ਨਹੀਂ ਹੈਗਾ। ਮੈਂ ਤਾਂ ਜਿਹੜੀ ਕਾਨੂੰਨ ਸੰਮਤ ਗੱਲ ਆ, ਮੈਂ ਉਹਦੇ ਹੱਕ 'ਚ ਹਾਂ।
ਅੱਛਾ, ਹੋਰ ਜਿਹੜੀ ਪਰਫਾਰਮੈਂਸ ਸੀਗੀ, ਹੁਣ ਕੀ ਲੱਗਦਾ ਵੀ ਵੀਹ ਸੌ ਸਤਾਈ ਵਿਧਾਨ ਸਭਾ ਤੁਹਾਡਾ ਟਾਰਗੇਟ ਹੋਊਗਾ, ਉਹਦੇ 'ਚ ਫਿਰ ਮੇਨਲੀ ਕਿਹੜੇ ਕਿਹੜੇ ਇਸ਼ੂਜ਼ ਲੈ ਕੇ ਚੱਲੋਗੇ?
ਵਿਧਾਨ ਸਭਾ ਲਈ ਤਾਂ ਮੈਦਾਨ 'ਚ ਉਤਰਨਾ ਪੈਂਦਾ, ਜਨਤਾ ਨੂੰ ਆਪਦੀ ਮੁੱਖ ਧਾਰਾ ਨਾਲ ਜੋੜਨਾ ਪੈਂਦਾ। ਇਸ ਤਰ੍ਹਾਂ ਨਾ ਵੋਟਾਂ ਪੈਂਦੀਆਂ ਨੇ, ਨਾ ਏਅਰ ਕੰਡੀਸ਼ਨ 'ਚ ਬੈਠ ਕੇ ਇਹ ਗੱਲਾਂ ਹੁੰਦੀਆਂ ਨੇ, ਇਹ ਗੱਲਾਂ ਮੈਦਾਨ 'ਚ ਹੁੰਦੀਆਂ ਨੇ। ਠੀਕ ਹੈ ਗੱਲ?
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਹਰਜੀਤ ਸਿੰਘ ਗਰੇਵਾਲ ਨੇ ਆਪਣੇ ਵਿਊਜ਼ ਜਿਹੜੇ ਨੇ ਉਹ ਸਾਹਮਣੇ ਰੱਖੇ ਨੇ, ਕੀ ਉਹ ਸੋਚਦੇ ਨੇ ਕਿਸਾਨ ਆਗੂਆਂ ਬਾਰੇ ਵੀ ਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਤੇ ਜਿਸ ਤਰ੍ਹਾਂ ਦੇ ਨਾਲ ਰਮਨੀਤ ਬਿੱਟੂ ਜੀ ਦੇ ਬਿਆਨ ਆ ਰਹੇ ਨੇ, ਉਸ ਤੇ ਵੀ ਜਿਹੜਾ ਹੈ ਇਹਨਾਂ ਨੇ ਆਪਣਾ ਓਪੀਨੀਅਨ ਸਾਂਝਾ ਕੀਤਾ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.